ਇੱਕ ਖਿਡਾਰੀ ਸਾਡੇ ਕੋਲ ਆਇਆ, ਮਾਂ ਖੇਡ ਕਬੱਡੀ ਦਾ ਸੁਪਰਸਟਾਰ। ਸੋ ਜ਼ਿੰਦਗੀ ਦੇ ਵਿੱਚ ਸਿਆਣੇ ਕਹਿੰਦੇ ਵੀ ਖੁਸ਼ੀ ਤੇ ਗਮੀ ਦੋਵੇਂ ਸ਼ਰੀਕ ਨੇ, ਖੁਸ਼ੀ ਵੀ ਤੇ ਗਮੀ ਵੀ। ਪਹਿਲਾਂ ਤਾਂ ਗਮੀ ਹੋਈ, ਟ੍ਰੈਜਡੀ ਹੋ ਗਈ। ਇਹਦੇ ਪਿਤਾ ਜੀ ਸਰ ਰਵੀ ਸ਼ੇਰ ਸਿੰਘ ਜੀ, ਅੰਬੇ ਸੁਰ ਸਿੰਘ ਦੇ ਪਿਤਾ ਜੀ ਸਰਦਾਰ ਰਵੀ ਸ਼ੇਰ ਸਿੰਘ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ ਦੁਆਬਾ ਸਪੋਰਟਸ ਕਲੱਬ ਤੇ ਸਮੁੱਚਾ ਕਬੱਡੀ ਜਗਤ ਸੁਰ ਸਿੰਘ ਦੇ ਅੰਬੇ ਦੇ ਨਾਲ ਹੈ ਤੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ ਵੀ ਇਹਨਾਂ ਦੇ ਪਿਤਾ ਜੀ ਨੂੰ ਗੁਰੂ ਮਹਾਰਾਜ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਉਸ ਤੋਂ ਬਾਅਦ ਕਿਉਂਕਿ ਪਹਿਲਾਂ ਸਾਰਾ ਕੁਝ ਅਰੇਂਜਮੈਂਟ ਕੀਤਾ ਹੋਇਆ ਸੀਗਾ, ਇਹਦਾ ਵਿਆਹ ਰੱਖਿਆ ਹੋਇਆ ਸੀਗਾ 30 ਤਰੀਕ ਨੂੰ, 28 ਤੋਂ 30 ਤਰੀਕ 2 ਦਿਨ ਮੈਰਿਜ ਚੱਲਣੀ ਸੀਗੀ। ਸੋ ਉਹ ਸਾਰਾ ਕੁਝ ਪਲਾਨ ਕੀਤਾ ਹੋਇਆ ਸੀਗਾ। ਪਿਤਾ ਜੀ ਨਹੀਂ ਰਹੇ, ਪਰ ਨਾ ਚਾਹੁੰਦੇ ਹੋਏ ਵੀ ਦਿਲ ਉਦਾਸ ਸੀਗਾ। ਫਿਰ ਆਹ ਨੌਜਵਾਨ ਨੂੰ ਵਿਆਹ ਬੰਧਨਾਂ ਦੇ ਵਿੱਚ ਬੰਨ੍ਹਣਾ ਪਿਆ, ਕਿਉਂਕਿ ਉਹ ਰਸਮ ਦੁਨੀਆਦਾਰੀ ਵੀ ਜ਼ਰੂਰੀ ਹੈ। ਉਹ ਪ੍ਰਮਾਤਮਾ ਨੇ ਉਧਰ ਕਹਿਰ ਵਰਤਾਇਆ, ਇੱਧਰ ਦੁਨੀਆਦਾਰੀ ਵੀ। ਜਿੱਥੇ ਇਸ ਦੇ ਉੱਪਰ ਦੁੱਖਾਂ ਦੀ ਘੜੀ ਹੈ, ਉੱਥੇ ਖੁਸ਼ੀ ਦਾ ਵੀ ਵੇਲਾ ਹੈ। ਤੁਸੀਂ ਸਾਰੇ ਸੁਰ ਸਿੰਘ ਦੇ ਅੰਬੇ ਨੂੰ ਤਾੜੀਆਂ ਦੇ ਨਾਲ ਆਸ਼ੀਰਵਾਦ ਦਿਓ ਵੀ ਅੱਜ ਇਹਦਾ ਪਹਿਲਾ ਹੀ ਮੈਚ ਹੈ, ਇਹਨੇ ਮਾਣ ਰੱਖਿਆ ਦੁਆਬਾ ਸਪੋਰਟਸ ਕਲੱਬ ਦਾ। ਬਰੋਂ ਵਾਲੀਆ ਸੋਨੂ ਜੰਪ ਤੇ ਦੁੱਲਾ ਘਰੇ ਗਏ, ਕਹਿੰਦੇ ਅੰਬਿਆ, ਹੈ ਤਾਂ ਸਮਾਂ ਬੜਾ ਮੁਸ਼ਕਲ ਤੇਰੇ ਉੱਪਰ, ਪਰ ਤੂੰ ਕਪੂਰਥਲੇ ਆਏਗਾ ਤੇ ਸਾਡੀ ਚੈਂਪੀਅਨਸ਼ਿਪ ਜਿਹੜੀ ਹੈ ਉਹ ਸਫਲ ਹੋ ਜਾਊਗੀ। ਸੋਨੂ ਆ ਇਧਰਲੇ ਪਾਸੇ, ਸਫਲ ਹੋ ਜਾਊਗੀ। ਦੁੱਲਿਆ ਆ ਜਾ ਨੌਜਵਾਨ, ਇਹਨੇ ਕਹਿਣਾ ਮੰਨਿਆ, ਇਹ ਅੱਜ ਕਪੂਰਥਲੇ ਦੇ ਵਿੱਚ ਆਇਆ ਹੈ। ਇੱਕ ਵਾਰੀ ਤੁਸੀਂ ਜ਼ੋਰਦਾਰ ਤਾੜੀਆਂ ਮਾਰ ਦਿਓ ਇਸ ਨੌਜਵਾਨ ਦੇ ਲਈ, ਇਹਦੀ ਹੌਸਲਾ ਅਫਜ਼ਾਈ ਹੋਊਗੀ। ਇਹ ਸਾਡਾ ਟੌਪਰ ਹੈ, ਇਹ ਖੇਡ ਕਬੱਡੀ ਦਾ ਵੱਡਾ ਰੇਡਰ ਹੈ ਔਰ ਆਉਣ ਵਾਲੇ ਸਮਿਆਂ ਦੇ ਵਿੱਚ ਤਕੜਾ ਜਿਗਰਾ ਕਰਕੇ ਤਕੜੀ ਖੇਡਦਾ ਹੈ, ਇਹ ਵੱਡਾ ਪ੍ਰਦਰਸ਼ਨ ਕਰੇਗਾ। ਸੋ ਅੰਬਾ ਸੁਰ ਸਿੰਘ ਵਾਲਾ ਮਹਾਨ ਕਬੱਡੀ ਦਾ ਖਿਡਾਰੀ, ਅੰਬਾ ਤੇਰਾ ਫਿਰ ਇੱਕ ਵਾਰੀ ਫਿਰ ਆਪਾਂ ਸਵਾਗਤ ਕਰਦੇ ਹਾਂ। ਸੋ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ। ਹੁਣ ਆਪਾਂ ਮੈਚ ਦੀ ਕਰਾਂਗੇ ਸ਼ੁਰੂਆਤ, ਤੇਰੇ ਵਾਸਤੇ ਸ਼ੁਭ ਇੱਛਾਵਾਂ ਨੇ। ਇੱਕ